ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਇੱਕ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਰਾਹੀਂ ਕਿ ਅੱਜ ਸਾਡੀ ਕਾਰਪੋਰੇਸ਼ਨ ਦੇ mayor, senior deputy mayor, deputy mayor ਦੀ ਚੋਣ ਹੋਣੀ ਸੀ, ਪਰ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਇੰਨੀ ਅੱਜ ਧੱਕਾਸ਼ਾਹੀ ਜਿਹੜੀ ਕੀਤੀ ਹੈ, ਨਾ ਤੇ ਉੱਥੇ ਕੋਈ ਇਲੈਕਸ਼ਨ ਹੋਈ, ਨਾ ਸਾਨੂੰ ਉਹਨਾਂ ਨੇ ਪੁੱਛਿਆ ਗਿਆ ਔਰ ਪੁਲਿਸ ਵੱਲੋਂ ਸਾਨੂੰ ਦਬਾ ਕੇ, ਪ੍ਰੈਸ਼ਰ ਪਾ ਕੇ ਸਾਡੀ ਆਵਾਜ਼ ਦਬਾਈ ਗਈ ਔਰ ਸ਼ਰੇਆਮ ਕੋਈ ਵੋਟਾਂ ਨਹੀਂ ਪਈਆਂ, ਕੋਈ ਹੱਥ ਖੜੇ ਨਹੀਂ ਕੀਤੇ ਗਏ। ਸ਼ਰੇਆਮ ਉੱਥੇ ਜਿਹੜਾ ਆਮ ਆਦਮੀ ਪਾਰਟੀ ਦਾ ਮੇਅਰ, ਸੀਨੀਅਰ ਡਿਪਟੀ ਔਰ ਡਿਪਟੀ ਮੇਅਰ, ਇਹਨਾਂ ਨੇ ਧੱਕੇ ਨਾਲ ਹੀ ਉੱਥੇ ਅਨਾਉਂਸ ਕਰ ਦਿੱਤਾ ਸਾਡੇ ਸਾਹਮਣੇ ਔਰ ਸਾਡੇ ਨਾਲ ਅੱਜ ਬਹੁਤ ਵੱਡਾ ਧੱਕਾ ਜਿਹੜਾ ਮੈਂ ਸਮਝਦਾ ਡੈਮੋਕ੍ਰੇਸੀ ਦਾ ਕਤਲ ਹੋਇਆ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਕੱਲ ਅਸੀਂ ਕਾਂਗਰਸ ਪਾਰਟੀ, ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ, ਸਾਰੇ ਪੰਜਾਬ ਦੀ ਲੀਡਰਸ਼ਿਪ ਵੀ ਉੱਥੇ ਆ ਰਹੀ ਹੈ। ਤੁਸੀਂ ਸਾਡਾ ਇੱਕ ਸਾਥ ਦਿਓ ਤਾਂ ਜੋ ਇਹ ਜਿਹੜਾ ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ ਅੱਜ, ਜਿੰਨਾ ਧੱਕੇਸ਼ਾਹੀ ਕੀਤੀ ਗਈ ਹੈ, ਉਹਦੀ ਅਸੀਂ ਆਵਾਜ਼ ਚੁੱਕ ਸਕੀਏ ਔਰ ਲੋਕਾਂ ਤੱਕ ਪਹੁੰਚਾ ਸਕੀਏ। ਸਾਡਾ ਕੋਈ ਮਕਸਦ ਲੋਕਾਂ ਨੂੰ ਤੰਗ ਕਰਨਾ ਨਹੀਂ, ਟ੍ਰੈਫਿਕ ਬਲੌਕ ਕਰਕੇ ਤੰਗ ਕਰਨਾ ਨਹੀਂ, ਪਰ ਸਾਡਾ ਇੱਕ ਰਾਈਟ ਹੈ ਜਿਹੜਾ ਕੱਲ ਅਸੀਂ ਆਪਣੇ ਰਾਈਟ, ਆਪਣੀ ਆਵਾਜ਼ ਚੁੱਕਣਾ ਚਾਹੁੰਦੇ ਹਾਂ। ਮੈਂ ਇਸ ਕਰਕੇ ਬੇਨਤੀ ਕਰਦਾ, ਕੱਲ ਬਾਰਾਂ ਵਜੇ ਦਿਨ ਅਠਾਈ ਤਰੀਕ ਨੂੰ ਅਸੀਂ ਭੰਡਾਰੀ ਪੁਲ ਤੇ ਬੈਠਾਂਗੇ ਔਰ ਦੋ ਘੰਟੇ, ਢਾਈ ਘੰਟੇ ਅਸੀਂ ਉਸ ਧਰਨੇ 'ਚ ਬੈਠਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਉਸ ਧਰਨੇ 'ਚ ਆਉਣ, ਸਾਡਾ ਸਾਥ ਦੇਣ, ਕਾਂਗਰਸ ਪਾਰਟੀ ਦਾ ਸਾਥ ਦੇਣ।